ਕ੍ਰਿਮੀਨਲ ਬੰਦੇ ਦਾ ਕੰਮ ਹੁੰਦਾ ਕ੍ਰਾਈਮ ਕਰਨਾ, ਉਹ ਕ੍ਰਾਈਮ ਕਰਦਾ ਹੈ, ਪਰ ਜੋ police ਹੁੰਦੀ ਹੈ ਉਹ ਦੇਖਦੀ ਹੈ ਕਿ ਇਹ ਕ੍ਰਾਈਮ ਕਿਸ ਨੇ ਕੀਤਾ। ਉਸ ਵਿੱਚ ਜੋ ਵੀਕ ਪੁਆਇੰਟ ਹੁੰਦੇ ਆ ਉਹਨਾਂ ਨੂੰ ਤਲਾਸ਼ ਕੀਤਾ ਜਾਂਦਾ ਹੈ ਤੇ ਉਹਨਾਂ ਵੀਕ ਪੁਆਇੰਟਾਂ ਕਾਰਨ police ਉਸ ਬੰਦੇ ਤੱਕ ਪਹੁੰਚਦੀ ਹੈ ਜਿਸ ਨੇ ਉਸ ਜੁਰਮ ਨੂੰ, ਉਸ ਕ੍ਰਾਈਮ ਨੂੰ ਅੰਜਾਮ ਦਿੱਤਾ ਹੁੰਦਾ ਹੈ। ਪਰ ਜਦੋਂ ਕਿਸੇ police ਵਾਲੇ ਨੇ ਕ੍ਰਾਈਮ ਕਰਨਾ ਹੁੰਦਾ ਹੈ ਤਾਂ ਫਿਰ ਉਹ ਉਹਨਾਂ ਗੱਲਾਂ ਦਾ ਧਿਆਨ ਰੱਖਦਾ ਹੈ। ਉਸ ਨੂੰ ਪਤਾ ਹੁੰਦਾ ਹੈ ਕਿ ਕੀ ਵੀਕ ਪੁਆਇੰਟ ਹੋ ਸਕਦੇ ਆ, ਕਿਸ ਕਾਰਨ ਕੋਈ ਬੰਦਾ ਫੜਿਆ ਜਾ ਸਕਦਾ ਜਾਂ ਮੈਂ ਫੜਿਆ ਜਾ ਸਕਦਾ। ਇਸ ਕਾਰਨ ਉਹ ਉਹਨਾਂ ਗੱਲਾਂ ਦਾ ਧਿਆਨ ਰੱਖਦਾ ਹੈ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਦੋ ਕਤਲ ਹੁੰਦੇ ਨੇ ਤੇ ਕਤਲ ਕਰਨ ਵਾਲਾ ਇੱਕ police ਵਾਲਾ ਹੁੰਦਾ ਹੈ। police ਵਾਲਾ ਇਹਨਾਂ ਗੱਲਾਂ ਦਾ ਧਿਆਨ ਰੱਖਦਾ ਹੈ ਕਿ ਮੈਂ ਕੀ ਕਰਾਂ ਜਿਨ੍ਹਾਂ ਕਰਕੇ ਮੈਂ ਨਾ ਫੜਿਆ ਜਾਵਾਂ, ਤੇ ਉਹ ਬੜਾ ਪਰਫੈਕਟ ਪਲਾਨ ਬਣਾਉਂਦਾ ਹੈ। ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਹ ਇੱਕ ਨਾ ਇੱਕ ਦਿਨ police ਦੇ ਹੱਥ ਚੜ੍ਹ ਹੀ ਜਾਂਦਾ ਹੈ। ਤੇ ਇਸ ਕੇਸ ਦੇ ਵਿੱਚ ਵੀ ਜੋ ਉਹ police ਵਾਲਾ ਹੁੰਦਾ, ਉਹ police ਦੇ ਹੱਥ ਆ ਜਾਂਦਾ ਹੈ ਤੇ ਜੋ ਉਸ ਦਾ ਕ੍ਰਾਈਮ ਹੁੰਦਾ ਹੈ ਉਹ ਉਸ ਨੂੰ ਕਬੂਲ ਕਰ ਲੈਂਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦੀ ਰਾਜਧਾਨੀ ਲਖਨਊ, ਇਸ ਦਾ ਇਲਾਕਾ ਕਾਕੋਰੀ ਤੇ ਇਸ ਦੇ ਅਧੀਨ ਪੈਂਦਾ ਨਗਬਾ ਪੁਲ। ਗੱਲ ਹੈ ਇੱਕੀ ਮਾਰਚ ਦੋ ਹਜ਼ਾਰ ਪੱਚੀ ਦੀ, ਤਕਰੀਬਨ ਰਾਤ ਦੇ ਦਸ ਵਜੇ ਹੁੰਦੇ ਨੇ। ਇਸ ਜਗ੍ਹਾ ਦੇ ਉੱਤੇ ਦੋ ਲਾਸ਼ਾਂ ਪਈਆਂ ਹੁੰਦੀਆਂ ਨੇ। ਇੱਕ ਰਾਹਗੀਰ ਜਦੋਂ ਇੱਥੋਂ ਲੰਘਦਾ ਹੈ ਤਾਂ ਉਹ ਦੇਖਦਾ ਹੈ ਕਿ ਦੋ ਬੰਦੇ ਖੂਨ ਨਾਲ ਲੱਥਪੱਥ ਹੋਏ ਪਏ ਨੇ। ਉਹ ਰੌਲਾ ਪਾਉਂਦਾ ਹੈ, ਚੀਕਾਂ ਮਾਰਦਾ ਹੈ, ਤਾਂ ਇੱਥੇ ਇਕੱਠ ਹੋ ਜਾਂਦਾ ਹੈ। ਹੁਣ police ਨੂੰ ਕਾਲ ਕੀਤੀ ਜਾਂਦੀ ਹੈ, ਮੌਕੇ ਤੇ police ਆਉਂਦੀ ਹੈ। police ਇਹਨਾਂ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ police ਦੇ ਸਾਹਮਣੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਆਖਰ ਇਹ ਲਾਸ਼ਾਂ ਹੈ ਕਿਸ ਦੀਆਂ। ਤਾਂ police ਨੂੰ ਪਤਾ ਲੱਗਦਾ ਹੈ ਕਿ ਇੱਥੋਂ ਤਕਰੀਬਨ ਪੰਜ ਕਿਲੋਮੀਟਰ ਦੂਰ ਪਾਣਖੇੜਾ ਇੱਕ ਪਿੰਡ ਹੈ, ਉਸ ਦਾ ਰਹਿਣ ਵਾਲਾ ਇੱਕ ਤਾਂ ਰੋਹਿਤ ਰਾਜਪੂਤ ਹੈ ਜਿਸ ਦੀ ਉਮਰ ਲਗਭਗ ਛੱਬੀ ਸਾਲ ਹੈ, ਜੋ ਕਿ ਰੇਲਵੇ ਦੇ ਵਿੱਚ ਕਰਮਚਾਰੀ ਹੈ, ਤੇ ਦੂਸਰਾ ਮਨੋਜ ਰਾਜਪੂਤ ਹੈ ਜੋ ਕਿ I T I ਦਾ ਵਿਦਿਆਰਥੀ ਹੈ। ਹੁਣ police ਇਹਨਾਂ ਦੇ ਪਰਿਵਾਰ ਵਾਲਿਆਂ ਨੂੰ ਸੂਚਿਤ ਕਰਦੀ ਹੈ, ਉਹ ਵੀ ਮੌਕੇ ਤੇ ਆਉਂਦੇ ਆ। ਬੜਾ ਹੀ ਭਿਆਨਕ ਕਤਲ ਕੀਤਾ ਹੋਇਆ ਸੀ। ਮਨੋਜ ਦੇ ਉੱਤੇ ਤਕਰੀਬਨ ਵੀਹ ਤੋਂ ਇੱਕੀ ਵਾਰ ਕੀਤੇ ਹੋਏ ਸੀ। ਤਾਂ ਹੁਣ police ਜਾਣਨਾ ਚਾਹੁੰਦੀ ਸੀ ਕਿ ਆਖਰ ਇਹਨਾਂ ਦਾ ਕਤਲ ਕਿਸ ਨੇ ਕੀਤਾ। police ਪਰਿਵਾਰ ਵਾਲਿਆਂ ਤੋਂ ਪੁੱਛਦੀ ਹੈ ਕਿ ਇਹਨਾਂ ਦੀ ਕਿਸੇ ਨਾਲ ਦੁਸ਼ਮਣੀ ਜਾਂ ਕੋਈ ਰੰਜਿਸ਼ ਹੋਵੇ, ਪਰ ਪਰਿਵਾਰ ਵਾਲੇ ਕਹਿੰਦੇ ਆ ਕਿ ਇਦਾਂ ਦੀ ਕੋਈ ਗੱਲ ਹੀ ਨਹੀਂ ਸੀ। ਇਹ ਤਾਂ ਘਰੋਂ ਇਹ ਕਹਿ ਕੇ ਆਏ ਸੀ ਕਿ ਅਸੀਂ ਇੱਕ ਬਰਥਡੇ ਦੀ ਪਾਰਟੀ ਤੇ ਜਾ ਰਹੇ ਹਾਂ। ਤਕਰੀਬਨ ਅੱਠ ਵਜੇ ਘਰੋਂ ਇਹ ਕਹਿ ਕੇ ਚੱਲੇ ਨੇ। ਇੱਦਾਂ ਦੀ ਕੋਈ ਵੀ ਗੱਲ ਨਹੀਂ ਕਿ ਕਿਸੇ ਨਾਲ ਸਾਡੀ ਜਾਤੀ ਦੁਸ਼ਮਣੀ ਹੋਵੇ ਜਾਂ ਕਿਸੇ ਨਾਲ ਸਾਡਾ ਬੈਰ ਵਿਰੋਧ ਹੋਵੇ, ਪਰ ਕਤਲ ਤਾਂ ਹੋ ਚੁੱਕੇ ਸੀ ਤੇ ਕਤਲ ਵੀ ਬੜੀ ਬੇਰਹਿਮੀ ਦੇ ਨਾਲ ਹੋਇਆ ਹੋਇਆ ਸੀ। ਮਨੋਜ ਦਾ ਕਤਲ ਤਾਂ ਬਹੁਤ ਹੀ ਜ਼ਿਆਦਾ ਬੇਰਹਿਮ ਤਰੀਕੇ ਦੇ ਨਾਲ ਕੀਤਾ ਹੋਇਆ ਸੀ। ਹੁਣ police ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ। ਰੋਹਿਤ ਅਤੇ ਮਨੋਜ ਦੋਨਾਂ ਦੀਆਂ ਕਾਲ ਡਿਟੇਲਾਂ ਕਢਵਾਈਆਂ ਜਾਂਦੀਆਂ ਨੇ। ਰੋਹਿਤ ਦੀ ਕਾਲ ਡਿਟੇਲ ਦੇ ਵਿੱਚ ਤਾਂ ਕੁਝ ਨਹੀਂ ਆਉਂਦਾ, ਪਰ ਜੋ ਮਨੋਜ ਦੀ ਕਾਲ ਡਿਟੇਲ ਹੁੰਦੀ ਹੈ ਉਸ ਵਿੱਚ ਇੱਕੀ ਮਾਰਚ ਦੋ ਹਜ਼ਾਰ ਪੱਚੀ ਨੂੰ ਇੱਕ ਨੰਬਰ ਤੋਂ ਤਕਰੀਬਨ ਪੈਂਤੀ ਵਾਰ ਉਸ ਨੂੰ ਕਾਲ ਕੀਤੀ ਗਈ ਹੁੰਦੀ ਹੈ। ਹੁਣ police ਉਸ ਨੰਬਰ ਦੀ ਇਨਵੈਸਟੀਗੇਸ਼ਨ ਕਰਦੀ ਹੈ, ਪਰ ਉਹ ਨੰਬਰ ਤਾਂ ਫਰਜ਼ੀ ਡਾਕੂਮੈਂਟਾਂ ਤੇ ਇਸ਼ੂ ਹੋਇਆ ਹੋਇਆ ਸੀ। ਹੁਣ police ਚੱਕਰ ਦੇ ਵਿੱਚ ਪੈ ਜਾਂਦੀ ਹੈ ਕਿ ਕਿਸੇ ਬੰਦੇ ਨੇ ਬੜੇ ਪਰਫੈਕਟ ਤਰੀਕੇ ਦੇ ਨਾਲ ਇਸ ਕਤਲਕਾਂਡ ਨੂੰ ਅੰਜਾਮ ਦਿੱਤਾ। police ਹੋਰ ਇਨਵੈਸਟੀਗੇਸ਼ਨ ਕਰਦੀ ਹੈ ਤੇ ਉਹ ਕਾਲ ਡਿਟੇਲ ਦੇ ਵਿੱਚੋਂ ਹੀ ਧਿਆਨ ਨਾਲ ਹੋਰ ਨੰਬਰ ਖੰਗਾਲੇ ਜਾਂਦੇ ਆ, ਤਾਂ ਉਸ ਵਿੱਚ ਇੱਕ ਨੰਬਰ ਹੋਰ ਨਿਕਲ ਕੇ police ਦੇ ਸਾਹਮਣੇ ਆਉਂਦਾ ਹੈ, ਜਿਸ ਦੀ ਗੱਲ ਤਾਂ ਮਨੋਜ ਦੇ ਨਾਲ ਸਿਰਫ ਦੋ ਤਿੰਨ ਵਾਰ ਹੋਈ ਹੋਈ ਸੀ, ਪਰ ਉਹ ਕਾਲਾਂ ਜ਼ਿਆਦਾ ਲੰਬੀਆਂ ਹੋਈਆਂ ਹੋਈਆਂ ਸੀ। ਹੁਣ police ਜਾਣਨਾ ਚਾਹੁੰਦੀ ਸੀ ਕਿ ਆਖਰ ਇਹ ਕੌਣ ਹੈ ਜਿਸ ਨਾਲ ਮਨੋਜ ਦੀਆਂ ਇੰਨੀਆਂ ਲੰਬੀਆਂ ਗੱਲਾਂ ਹੋਈਆਂ ਨੇ। ਤਾਂ police ਨੂੰ ਪਤਾ ਲੱਗਦਾ ਹੈ ਕਿ ਇਹ ਜੋ ਨੰਬਰ ਹੈ, ਇਹ ਨੰਬਰ ਈਟਾ ਪਿੰਡ ਦੀ ਰਹਿਣ ਵਾਲੀ ਅੰਕਿਤਾ ਉਰਫ ਦੀਪਿਕਾ ਦਾ ਗਾ। ਹੁਣ police ਇਸ ਤੱਕ ਪਹੁੰਚਦੀ ਹੈ, ਇਸ ਨੂੰ ਹਿਰਾਸਤ ਦੇ ਵਿੱਚ ਲੈਤਾ ਜਾਂਦਾ ਤੇ ਪੁੱਛਗਿੱਛ ਕੀਤੀ ਜਾਂਦੀ ਹੈ। ਜੋ ਇਹ ਦੀਪਿਕਾ ਹੁੰਦੀ ਹੈ, ਇਹ ਪਹਿਲਾਂ ਤਾਂ ਇੱਧਰ ਉੱਧਰ ਦੀਆਂ ਗੱਲਾਂ ਕਰਦੀ ਹੈ, ਪਰ police ਹੁਣ ਸਖਤੀ ਤੇ ਉਤਰਦੀ ਹੈ ਕਿਉਂਕਿ ਦੋ ਅੰਨ੍ਹੇ ਕਤਲਾਂ ਦਾ ਮਾਮਲਾ ਸੀ। ਇਹਨਾਂ ਦੋਨੇ ਨੌਜਵਾਨਾਂ ਦੀਆਂ ਲਾਸ਼ਾਂ ਨੂੰ ਰੱਖ ਕੇ ਜੋ ਪਰਿਵਾਰ ਵਾਲੇ ਸੀ ਉਹਨਾਂ ਨੇ ਪ੍ਰਦਰਸ਼ਨ ਕੀਤਾ ਸੀ। ਇਹ ਗੱਲ ਮੁੱਖ ਮੰਤਰੀ ਤੱਕ ਵੀ ਪਹੁੰਚ ਚੁੱਕੀ ਸੀ। police ਦੇ ਗਲ ਦੀ ਹੱਡੀ ਬਣ ਚੁੱਕਿਆ ਸੀ ਇਹ ਕੇਸ ਕਿ ਜੋ ਇਹਨਾਂ ਦਾ ਕਾਤਲ ਹੈ ਉਹ ਜਲਦੀ ਤੋਂ ਜਲਦੀ police ਦੇ ਹੱਥ ਆਵੇ। ਹੁਣ ਜਦੋਂ ਦੀਪਿਕਾ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਜੋ ਰਾਜ ਉਗਲਦੀ ਹੈ ਉਸ ਨੂੰ ਸੁਣ ਕੇ ਤਾਂ police ਵਾਲਿਆਂ ਦੇ ਵੀ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਦੀਪਿਕਾ ਦੱਸਦੀ ਹੈ ਕਿ ਜੋ ਮਨੋਜ ਸੀ ਉਹ ਉਹਦਾ ਕਲਾਸਮੇਟ ਸੀ। ਉਹਨਾਂ ਦਾ ਵਿਆਹ ਤੋਂ ਪਹਿਲਾਂ ਇੱਕ ਦੂਜੇ ਦੇ ਨਾਲ ਬੜਾ ਪਿਆਰ ਸੀ। ਉਸ ਤੋਂ ਬਾਅਦ ਜੋ ਦੀਪਿਕਾ ਹੁੰਦੀ ਆ ਉਸ ਦਾ ਵਿਆਹ ਹੋ ਜਾਂਦਾ ਹੈ ਮਹਿੰਦਰ ਦੇ ਨਾਲ। ਵੀਹ ਜੂਨ ਦੋ ਹਜ਼ਾਰ ਇੱਕੀ ਨੂੰ ਮਹਿੰਦਰ ਜੋ ਸੀ ਉਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਉੱਤਰ ਪ੍ਰਦੇਸ਼ police ਵਿੱਚ ਭਰਤੀ ਹੋਇਆ ਸੀ, ਜਾਣੀ ਇਹ ਉੱਤਰ ਪ੍ਰਦੇਸ਼ police ਦਾ ਇੱਕ ਮੁਲਾਜ਼ਮ ਸੀ। ਜ਼ਿੰਦਗੀ ਚੰਗੀ ਚੱਲਦੀ ਹੁੰਦੀ ਹੈ। ਮਹਿੰਦਰ ਸੀ, ਉਸ ਦੀ ਜੋ ਪੋਸਟਿੰਗ ਸੀ ਉਹ ਇਸ ਦੇ ਪਿੰਡ ਤੋਂ ਤਕਰੀਬਨ ਇੱਕ ਸੌ ਤੀਹ ਪੈਂਤੀ ਕਿਲੋਮੀਟਰ ਦੂਰ ਲਖੀਮਪੁਰ ਖੀਰੀ ਦੇ ਵਿੱਚ ਸੀ। ਮਹਿੰਦਰ ਤਾਂ ਆਪਣੀ ਡਿਊਟੀ ਤੇ ਹੁੰਦਾ ਸੀ, ਪਰ ਜੋ ਅੰਕਿਤਾ ਸੀ, ਜੋ ਦੀਪਿਕਾ ਸੀ, ਉਸ ਦੀ ਮੁਲਾਕਾਤ ਇੱਕ ਮੇਲੇ ਦੇ ਵਿੱਚ ਮਨੋਜ ਦੇ ਨਾਲ ਦੁਬਾਰਾ ਤੋਂ ਹੋ ਜਾਂਦੀ ਹੈ ਤੇ ਇਹਨਾਂ ਦਾ ਪਿਆਰ ਫੇਰ ਜਾਗ ਪੈਂਦਾ ਹੈ। ਇੱਕ ਦੂਜੇ ਨਾਲ ਨੰਬਰ ਐਕਸਚੇਂਜ ਕਰ ਲੈਂਦੇ ਨੇ ਤੇ ਹੁਣ ਇਹ ਗੱਲਾਂ ਕਰਨ ਲੱਗਦੇ ਨੇ, ਇੱਕ ਦੂਜੇ ਨੂੰ ਮਿਲਣ ਵੀ ਲੱਗਦੇ ਆ, ਇਹਨਾਂ ਵਿੱਚ ਸੰਬੰਧ ਵੀ ਬਣਨ ਲੱਗਦੇ ਨੇ। ਮਹਿੰਦਰ ਜਦੋਂ ਆਪਣੀ ਪਤਨੀ ਨੂੰ ਕਾਲ ਕਰਦਾ ਤਾਂ ਉਸ ਦਾ ਜੋ ਨੰਬਰ ਸੀ ਉਹ ਬਿਜੀ ਆਉਣ ਲੱਗਦਾ। ਕਈ ਵਾਰ ਦੇਰ ਰਾਤ ਨੂੰ ਜਦੋਂ ਮਹਿੰਦਰ ਆਪਣੀ ਘਰਵਾਲੀ ਨੂੰ ਕਾਲ ਕਰਦਾ ਸੀ ਤਾਂ ਉਸ ਦਾ ਨੰਬਰ ਬਿਜੀ ਆਉਂਦਾ ਸੀ। ਇਸ ਗੱਲ ਤੋਂ ਮਹਿੰਦਰ ਨੂੰ ਆਪਣੀ ਘਰਵਾਲੀ ਤੇ ਸ਼ੱਕ ਹੁੰਦਾ ਤਾਂ ਉਹ ਉਸ ਦੀ ਕਾਲ ਡਿਟੇਲ ਕਢਵਾਉਂਦਾ ਹੈ। ਕਾਲ ਡਿਟੇਲ ਦੇ ਵਿੱਚ ਮਨੋਜ ਦਾ ਨੰਬਰ ਉਸ ਦੇ ਸਾਹਮਣੇ ਆ ਜਾਂਦਾ ਹੈ ਤੇ ਉਹ ਇਹ ਜੋ ਨੰਬਰ ਸੀ, ਇਹ ਜੋ ਕਾਲ ਡਿਟੇਲ ਸੀ, ਉਹ ਆਪਣੀ ਪਤਨੀ ਦੀਪਿਕਾ ਦੇ ਸਾਹਮਣੇ ਰੱਖਦਾ ਹੈ ਕਿ ਇਹ ਕੌਣ ਹੈ ਜਿਸ ਨਾਲ ਤੂੰ ਗੱਲਾਂ ਕਰਦੀ ਹੈ। ਤਾਂ ਜੋ ਦੀਪਿਕਾ ਸੀ ਉਹ ਸਾਰੀ ਗੱਲ ਦੱਸਦੀ ਹੈ ਕਿ ਇਹ ਮੇਰਾ ਕਲਾਸਮੇਟ ਸੀ ਜਿਸ ਨਾਲ ਮੇਰਾ ਪਿਆਰ ਸੀ ਤੇ ਹੁਣ ਮੈਂ ਇਸ ਨਾਲ ਹੀ ਗੱਲਾਂ ਕਰਦੀ ਹਾਂ। ਪਰ ਮਹਿੰਦਰ ਕਹਿੰਦਾ ਕਿ ਇਹ ਨਹੀਂ ਹੋ ਸਕਦਾ, ਜੇ ਤੂੰ ਮੇਰੇ ਨਾਲ ਰਹਿਣਾ ਚਾਹੁੰਦੀ ਆ ਤਾਂ ਦੱਸ, ਜੇ ਤੂੰ ਮਨੋਜ ਦੇ ਨਾਲ ਰਹਿਣਾ ਚਾਹੁੰਦੀ ਆ ਤਾਂ ਦੱਸ, ਤੈਨੂੰ ਪੂਰੀ ਆਜ਼ਾਦੀ ਆ, ਤੂੰ ਜਾ ਕੇ ਉਸ ਦੇ ਨਾਲ ਰਹਿ ਸਕਦੀ ਹੈ। ਪਰ ਜੋ ਦੀਪਿਕਾ ਹੁੰਦੀ ਹੈ ਉਹ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਰਹਿਣਾ ਚਾਹੁੰਦੀ ਹਾਂ, ਮੈਂ ਮਨੋਜ ਨਾਲ ਨਹੀਂ ਰਹਿਣਾ ਚਾਹੁੰਦੀ। ਚੌਵੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਇਹ ਗੱਲ ਦਾ ਪਤਾ ਮਹਿੰਦਰ ਨੂੰ ਲੱਗਦਾ ਤੇ ਉਹ ਇਹ ਗੱਲਾਂ ਦੀਪਿਕਾ ਦੇ ਨਾਲ ਕਰਦਾ। ਦੀਪਿਕਾ ਮਹਿੰਦਰ ਨੂੰ ਕਹਿੰਦੀ ਹੈ ਕਿ ਮੈਂ ਤਾਂ ਤੇਰੇ ਨਾਲ ਰਹਿਣਾ ਚਾਹੁੰਦੀ ਹਾਂ। ਤਾਂ ਉਸ ਤੋਂ ਬਾਅਦ ਜੋ ਮਹਿੰਦਰ ਹੁੰਦਾ ਉਹ ਮਨੋਜ ਦੇ ਕਤਲ ਦੀ ਪਲਾਨਿੰਗ ਕਰਦਾ ਹੈ। ਕਈ ਵਾਰ ਉਸ ਨੂੰ ਮਾਰਨ ਦੀਆਂ ਉਹ ਕੋਸ਼ਿਸ਼ਾਂ ਕਰਦਾ ਪਰ ਉਹ ਅਸਫਲ ਹੁੰਦਾ ਹੈਗਾ। ਫਿਰ ਉਹ ਪਲਾਨਿੰਗ ਕਰਦਾ ਹੈ ਕਿ ਇਸ ਨੂੰ ਹੁਣ ਕਿਸ ਤਰ੍ਹਾਂ ਮਾਰਿਆ ਜਾਵੇ। ਜੋ ਮਹਿੰਦਰ ਸੀ ਉਸ ਦੀ ਡਿਊਟੀ ਹੁਣ ਅਯੋਧਿਆ ਦੇ ਵਿੱਚ ਲੱਗੀ ਹੋਈ ਸੀ, ਤਾਂ ਉਹ ਆਪਣੀ ਪਤਨੀ ਨੂੰ ਇੱਕ ਸਿਮ ਦਿੰਦਾ ਹੈ, ਇੱਕ ਸਿਮ ਉਹ ਆਪਣੇ ਕੋਲ ਰੱਖਦਾ। ਇਹ ਦੋਨੋਂ ਫਰਜ਼ੀ ਦਸਤਾਵੇਜ਼ਾਂ ਦੇ ਸਹਾਰੇ ਲੈਤੇ ਹੋਏ ਸਿਮ ਸੀ। ਇਹਨਾਂ ਨੂੰ ਕੀਪੈਡ ਵਾਲੇ ਮੋਬਾਈਲਾਂ ਦੇ ਵਿੱਚ ਪਾਇਆ ਜਾਂਦਾ ਹੈ। ਤੇ ਜੋ ਮਹਿੰਦਰ ਹੁੰਦਾ ਹੈ ਉਹ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਤੂੰ ਜਦੋਂ ਵੀ ਹੁਣ ਮਨੋਜ ਦੇ ਨਾਲ ਗੱਲ ਕਰਨੀ ਹੈ ਇਸ ਨੰਬਰ ਦੇ ਨਾਲ ਹੀ ਕਰਨੀ ਹੈ, ਤੇ ਤੂੰ ਜਦੋਂ ਮੇਰੇ ਨਾਲ ਗੱਲ ਕਰਨੀ ਹੈ ਤੂੰ ਮੇਰੇ ਇਸ ਨੰਬਰ ਦੇ ਉੱਤੇ ਆਪਣੇ ਇਸ ਨੰਬਰ ਤੋਂ ਗੱਲ ਕਰਨੀ ਹੈ। ਇੱਕੀ ਮਾਰਚ ਦੋ ਹਜ਼ਾਰ ਪੱਚੀ ਨੂੰ ਜੋ ਮਹਿੰਦਰ ਹੁੰਦਾ ਹੈ ਉਹ ਆਪਣੀ ਪਤਨੀ ਦੀਪਿਕਾ ਨੂੰ ਕਹਿੰਦਾ ਹੈ ਕਿ ਤੂੰ ਅੱਜ ਜੋ ਮਨੋਜ ਹੈ ਉਸ ਉਸ ਨੂੰ ਬਰਕਤਾਬਾਦ ਪੁਲੀਆਂ ਤੇ ਬੁਲਾ, ਉਸ ਨੂੰ ਕਹਿ ਕੇ ਮੈਂ ਤੇਰੇ ਨਾਲ ਮਿਲਣਾਗਾ। ਤਾਂ ਜੋ ਦੀਪਿਕਾ ਹੁੰਦੀ ਹੈ ਉਹ ਮਨੋਜ ਨੂੰ ਫੋਨ ਕਰਦੀ ਹੈ ਕਿ ਤੂੰ ਇੱਥੇ ਆ ਕੇ ਮੈਨੂੰ ਮਿਲ, ਅੱਜ ਮੈਂ ਤੈਨੂੰ ਮਿਲਣਾ ਚਾਹੁੰਦੀ ਹਾਂ। ਪਰ ਜੋ ਮਨੋਜ ਹੁੰਦਾ ਉਹ ਬਾਰ-ਬਾਰ ਉਸ ਨੂੰ ਨਾ ਕਰਦਾ ਹੈ।
ਪਰ ਜੋ ਦੀਪਿਕਾ ਸੀ ਉਹ ਬਾਰ-ਬਾਰ ਉਸ ਨੂੰ ਕਾਲ ਕਰਦੀ ਹੈ ਤੇ ਤਕਰੀਬਨ ਇੱਕੀ ਮਾਰਚ ਦੋ ਹਜ਼ਾਰ ਪੱਚੀ ਨੂੰ ਜੋ ਦੀਪਿਕਾ ਹੁੰਦੀ ਆ, ਉਸ ਵੱਲੋਂ ਮਨੋਜ ਨੂੰ ਪੈਂਤੀ ਵਾਰ ਫੋਨ ਕੀਤਾ ਜਾਂਦਾ ਤੇ ਆਖਰ ਮਨੋਜ ਮੰਨ ਜਾਂਦਾ ਕਿ ਮੈਂ ਤੈਨੂੰ ਮਿਲਾਂਗਾ। ਤੇ ਫਿਰ ਮਨੋਜ ਰਾਜਪੂਤ ਆਪਣੇ ਮਿੱਤਰ ਰੋਹਿਤ ਰਾਜਪੂਤ ਨੂੰ ਲੈ ਕੇ ਇਸ ਜਗ੍ਹਾ ਤੇ ਪਹੁੰਚਦਾ ਤੇ ਉਹ ਘਰ ਕਹਿ ਕੇ ਆਉਂਦੇ ਨੇ ਕਿ ਅਸੀਂ ਕਿਸੇ ਦੀ ਜਨਮ ਦਿਨ ਦੀ ਪਾਰਟੀ ਤੇ ਜਾ ਕੇ ਆਉਣੇ ਆ। ਜਦੋਂ ਉਹ ਇੱਥੇ ਪਹੁੰਚਦੇ ਨੇ ਤਾਂ ਇੱਥੇ ਮਹਿੰਦਰ ਅਤੇ ਇਸ ਦੇ ਤਿੰਨ ਸਾਥੀ ਘਾਤ ਲਗਾ ਕੇ ਪਹਿਲਾਂ ਹੀ ਬੈਠੇ ਹੁੰਦੇ ਨੇ। ਜਦੋਂ ਹੀ ਇੱਥੇ ਆਉਂਦੇ ਨੇ ਤਾਂ ਇਹਨਾਂ ਉੱਪਰ ਉਹ ਹਮਲਾ ਕਰ ਦਿੰਦੇ ਨੇ ਤੇ ਬਾਰ-ਬਾਰ ਇਹਨਾਂ ਉੱਤੇ ਤੇਜ਼ ਧਾਰ ਹਥਿਆਰ ਦੇ ਨਾਲ ਹਮਲਾ ਕੀਤਾ ਜਾਂਦਾ ਹੈ, ਜਿਸ ਦੇ ਨਾਲ ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਇਹਨਾਂ ਦਾ ਕਤਲ ਕਰਨ ਤੋਂ ਬਾਅਦ ਜੋ ਮਹਿੰਦਰ ਹੁੰਦਾ ਉਹ ਆਪਣੇ ਸਾਥੀਆਂ ਸਮੇਤ ਇੱਥੋਂ ਭੱਜ ਜਾਂਦਾ ਹੈ ਤੇ ਲਖੀਮਪੁਰ ਖੀਰੀ ਚਲਿਆ ਜਾਂਦਾ ਹੈ। ਮਹਿੰਦਰ ਨੂੰ ਲੱਗਦਾ ਹੈ ਕਿ ਸ਼ਾਇਦ ਇਸ ਗੱਲ ਦਾ ਪਤਾ ਕਿਸੇ ਨੂੰ ਵੀ ਨਹੀਂ ਲੱਗੇਗਾ, ਮੇਰੇ ਵੱਲੋਂ ਕੀਤਾ ਗਿਆ ਇਹ ਮਰਡਰ ਪਰਫੈਕਟ ਮਰਡਰ ਹੈ ਤੇ ਮੈਂ ਹੁਣ ਸਾਫ਼ ਬਚ ਜਾਵਾਂਗਾ। ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਹ ਕੋਈ ਨਾ ਕੋਈ ਸਬੂਤ ਪਿੱਛੇ ਛੱਡ ਹੀ ਜਾਂਦਾ, ਜਿਸ ਕਾਰਨ ਉਹ police ਦੇ ਹੱਥ ਚੜ੍ਹ ਹੀ ਜਾਂਦਾ ਹੈ। ਇਸ ਕੇਸ ਦੇ ਵਿੱਚ ਵੀ ਐਦਾਂ ਹੀ ਹੋਇਆ। ਜੋ ਮਹਿੰਦਰ ਦੀ ਪਤਨੀ ਸੀ, ਉਸ ਨੇ ਜੋ ਪਹਿਲਾਂ ਮਨੋਜ ਦੇ ਨਾਲ ਦੋ ਤਿੰਨ ਵਾਰ ਆਪਣੇ ਫੋਨ ਤੋਂ ਕਾਲਾਂ ਕੀਤੀਆਂ ਸੀ, ਉਹਨਾਂ ਕਾਲਾਂ ਦੇ ਕਾਰਨ ਇਹ ਸਾਰੀ ਘਟਨਾ ਖੁੱਲ੍ਹਦੀ ਹੈ, ਇਹ ਸਾਰਾ ਰਾਜ ਖੁੱਲ੍ਹਦਾ ਹੈ, ਜਿਸ ਕਾਰਨ ਇਹ ਅਪਰਾਧੀ ਫੜੇ ਜਾਂਦੇ ਨੇ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੇ ਆ। ਕਿਵੇਂ ਇੱਕ police ਵਾਲਾ ਹੀ, ਜਿਸ ਦੀ ਜ਼ਿੰਮੇਵਾਰੀ ਲੋਕਾਂ ਦੀ ਜਾਨ ਬਚਾਉਣ ਦੀ ਹੁੰਦੀ ਆ, ਉਹ ਜਾਨ ਲੈਣ ਤੇ ਉਤਾਰੂ ਹੋ ਗਿਆ ਤੇ ਉਸ ਨੇ ਦੋ ਕਤਲ ਕਰ ਦਿੱਤੇ ਤੇ ਉਸ ਨੂੰ ਲੱਗਿਆ ਕਿ ਮੈਂ ਸ਼ਾਇਦ ਨਹੀਂ ਫੜਿਆ ਜਾਵਾਂਗਾ, ਕਿਉਂਕਿ ਮੈਂ ਜੋ ਕਤਲ ਕੀਤੇ ਨੇ ਬੜੇ ਪਰਫੈਕਟ ਤਰੀਕੇ ਨਾਲ ਕੀਤੇ ਨੇ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।